ਬੀਤੇ ਕੁਝ ਦਿਨ ਪਹਿਲਾਂ ਸਿੱਧੂ ਮੂਸੇਵਾਲਾ ਦੇ STEFFLONDON ਦਾ ਗਾਣਾ ਦਿਲੇਮਾ ਰਿਲੀਜ਼ ਹੋਇਆ। ਚਾਹੇ ਇਸ ਗਾਣੇ ਦੀਆਂ ਕੁਝ ਲਾਈਨਾਂ ਆਲਰੇਡੀ YouTube ਤੇ ਲੀਕ ਹੋ ਗਈਆਂ ਸੀ, ਪਰ ਤਾਂ ਵੀ ਇਸ ਗਾਣੇ ਨੂੰ ਮੂਸੇਵਾਲਾ ਦੇ ਚਾਹਣ ਵਾਲਿਆਂ ਦੇ ਵੱਲੋਂ ਭਰਪੂਰ ਮਾਤਰਾ ਦੇ ਵਿੱਚ ਪਿਆਰ ਦਿੱਤਾ ਜਾ ਰਿਹਾ ਹੈ। ਤੇ ਆਪਾਂ ਸਾਰੇ ਹੀ ਜਾਣਦੇ ਹਾਂ ਕਿ STEFFLONDON ਦੀ ਇੱਕ ਐਲਬਮ ਰਿਲੀਜ਼ ਹੋਈ ਹੈ ਤੇ ਜਿਸ ਦੇ ਵਿੱਚ ਉਸਨੇ ਸਿੱਧੂ ਮੂਸੇਵਾਲੇ ਦੇ Song ਦਿਲੇਮਾ ਨੂੰ ਨੰਬਰ ਚਾਰ ਤੇ ਰਿਲੀਜ਼ ਕੀਤਾ ਸੀ। ਤੇ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਦਿਲੇਮਾ Song release ਹੋਣ ਦੇ ਇੱਕ ਘੰਟੇ ਬਾਅਦ ਹੀ ਇਕਹੱਤਰ ਹਜ਼ਾਰ ਲਾਈਕ ਦੇ ਨਾਲ ਵੀਹ ਹਜ਼ਾਰ ਦੀ ਕਮੈਂਟ ਸੰਖਿਆ ਅਚੀਵ ਕਰ ਚੁੱਕਿਆ ਸੀ। ਤੇ ਜੇਕਰ ਗਾਣੇ ਦੇ ਵਿਊਜ਼ ਦੀ ਗੱਲ ਕਰੀ ਜਾਵੇ ਤਾਂ ਉਹ ਵੀ ਲੱਖਾਂ ਦੇ ਵਿੱਚ ਜਾ ਚੁੱਕੇ ਸੀ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਅੱਜ STEFFLONDON ਨੇ ਆਪਣੀ ਪੂਰੀ ਐਲਬਮ ਰਿਲੀਜ਼ ਕਰ ਦਿੱਤੀ ਹੈ ਤੇ ਸਿਰਫ ਦਿਲੇਮਾ Song ਨੂੰ ਛੱਡ ਕੇ ਉਸਦੇ ਕਿਸੇ ਵੀ ਗਾਣੇ ਤੇ ਦਸ ਹਜ਼ਾਰ ਵਿਊ ਵੀ ਨਹੀਂ ਆਇਆ। ਦਿਲੇਮਾ Song ਇੱਕ ਦਿਨ ਦੇ ਵਿੱਚ ਹੀ ਦੋ ਮਿਲੀਅਨ ਤੋਂ ਪਲੱਸ ਵਿਊਜ਼ ਅਚੀਵ ਕਰ ਚੁੱਕਿਆ ਸੀ। ਤੇ ਜੇਕਰ ਗਾਣਾ ਮੂਸੇਵਾਲੇ ਦੇ ਚੈਨਲ ਤੇ ਰਿਲੀਜ਼ ਹੋਇਆ ਹੁੰਦਾ ਤਾਂ ਤਾਂ ਗੱਲ ਕੁਝ ਹੋਰ ਹੀ ਹੋਣੀ ਸੀ। ਤੇ ਜਿਸ ਤੋਂ ਇੱਕ ਗੱਲ ਤਾਂ ਕਲੀਅਰ ਹੋ ਚੁੱਕੀ ਹੈ ਕਿ ਮੂਸੇਵਾਲੇ ਦਾ ਜੋ ਰੁਤਬਾ ਹੈ, ਉਹ ਹਾਲੀਵੁੱਡ ਵਾਲੇ ਗੋਰਿਆਂ ਕਾਲਿਆਂ ਨਾਲੋਂ ਕਿਤੇ ਵੱਡਾ ਹੈ। ਤੇ ਬਾਕੀ ਤੁਸੀਂ ਵੀ ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝੇ ਕਰਿਓ।